ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਸਕ੍ਰਿਤ ਦਾ ਇੱਕ ਸ਼ਬਦ ਹੈ ਵਰ, ਜਿਸ ਦਾ ਭਾਵ ਹੈ ਵਿਆਹ ਵਾਲਾ ਮੁੰਡਾ, ਜਿਸ ਦਾ ਵਿਆਹ ਹੋਣਾ ਹੋਵੇ। ਇਸੇ ਤਰ੍ਹਾਂ ਉਸ ਦੀ ਘਰਵਾਲੀ ਨੂੰ ਕਿਹਾ ਜਾਂਦਾ ਹੈ ਬਾਲਾ। ਬਾਲਾ ਸ਼ਬਦ ਅਕਸਰ ਕੁੜੀਆਂ ਦੇ ਨਾਮ ਨਾਲ ਵੀ ਵਰਤਿਆ ਜਾਂਦਾ ਹੈ, ਜਿਵੇਂ ਸ਼ਸ਼ੀ ਬਾਲਾ, ਮਧੂ ਬਾਲਾ ਕਰਕੇ। ਵਰ ਤੇ ਬਾਲਾ, ਯਾਨੀ ਕਿ ਵਿਆਹ ਵਾਲੇ ਕੁੜੀ ਮੁੰਡੇ ਨੂੰ ਰਲਵੇਂ ਰੂਪ ਦੇ ਵਿੱਚ ਵਰ ਬਾਲਾ ਕਿਹਾ ਜਾਂਦਾ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ, ਵਿਆਹ ਵਾਲੇ ਘਰ ਦੇ ਵਿੱਚ ਮੁੰਡੇ ਦੇ ਨਾਲ sarbala ਬਣਨ ਵਾਲਾ ਬੱਚਾ, ਘਰ ਜਾਂ ਰਿਸ਼ਤੇਦਾਰੀ ਵਿੱਚ ਮੁੰਡੇ ਦੇ ਵਿਆਹ ਵਾਲੇ ਸਮੇਂ ਕਿਸੇ ਛੋਟੇ ਬੱਚੇ ਨੂੰ sarbala ਬਣਨ ਦਾ ਬੜਾ ਚਾਅ ਹੁੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ sarbala ਕਿਉਂ ਬਣਾਇਆ ਜਾਂਦਾ ਹੈ? ਇਸ ਬਾਰੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹ ਜਾਣਕਾਰੀ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ ਤੇ ਕਈਆਂ ਨੂੰ ਪਤਾ ਵੀ ਨਹੀਂ ਹੋਣੀ। ਭਾਵੇਂ ਕਿ ਵੱਖੋ-ਵੱਖ ਲੋਕਾਂ ਦੇ ਆਪਣੇ ਵੱਖਰੇ-ਵੱਖਰੇ ਵਿਚਾਰ ਨੇ। ਕੋਈ ਇਸ ਨੂੰ ਧਾਰਮਿਕ ਰਿਵਾਇਤ ਕਹਿ ਦਿੰਦਾ ਹੈ ਤੇ ਕੋਈ ਪੁਰਾਣੀ ਚਲਦੀ ਰੀਤ ਕਹਿ ਕੇ ਸਾਰ ਦਿੰਦਾ ਹੈ, ਪਰ ਜੋ ਅਸਲੀਅਤ ਹੈ ਉਹ ਕਿਸੇ ਨੂੰ ਵੀ ਨਹੀਂ ਪਤਾ। ਭਾਈ ਕਾਹਨ ਸਿੰਘ ਨਾਭਾ ਦੇ ਲਿਖੇ ਮਹਾਨ ਕੋਸ਼ ਅਨੁਸਾਰ ਬਾਲਾ ਸ਼ਬਦ ਫਾਰਸੀ ਭਾਸ਼ਾ ਦਾ ਹੈ ਤੇ ਇਸ ਦਾ ਮੂਲ ਉਚਾਰਨ ਹੈ ਸਹਿਬਾਲਾ, ਭਾਵ ਕਿ ਲਾੜੇ ਦੇ ਕੱਦ ਦਾ, ਲਾੜੇ ਦਾ ਸਾਥੀ। ਇੰਨੀ ਕੁ ਜਾਣਕਾਰੀ ਤੋਂ ਇਹ ਤਾਂ ਸਪਸ਼ਟ ਹੈ ਕਿ ਇਹ ਕੋਈ ਧਾਰਮਿਕ ਰੀਤ ਨਹੀਂ ਹੈ, ਬਲਕਿ ਬਹੁਤ ਸੂਝਵਾਨ ਲੋਕਾਂ ਨੇ ਸਮੇਂ ਦੀ ਲੋੜ ਦਾ ਪੈਦਾ ਕੀਤਾ ਹੱਲ ਹੈ। ਇਹਦੀ ਹਕੂਮਤ ਭਾਰਤ ਉੱਤੇ ਵਿਦੇਸ਼ੀ ਹਮਲਿਆਂ ਦੌਰਾਨ ਹੋਈ ਸੀ, ਜਦੋਂ ਇੱਥੋਂ ਦੇ ਵਸਨੀਕਾਂ ਦੀਆਂ ਬਰਾਤਾਂ ਤੇ ਡੋਲੀਆਂ ਧੱਕੇ ਨਾਲ ਲੁੱਟ ਲਈਆਂ ਜਾਂਦੀਆਂ ਸੀ, ਤਾਂ ਕਈ ਵਾਰ ਉਸ ਮੁੱਠਭੇੜ ਵਿੱਚ ਲਾੜਾ ਵੀ ਮਾਰਿਆ ਜਾਂਦਾ ਸੀ ਤੇ ਵਿਆਹ ਵਾਲੀ ਕੁੜੀ, ਜਿਸ ਨੇ ਲਾੜੇ ਨੂੰ ਤੱਕਿਆ ਵੀ ਨਹੀਂ ਸੀ ਹੁੰਦਾ, ਘਰ ਬੈਠੀ ਹੀ ਵਿਧਵਾ ਹੋ ਜਾਂਦੀ ਸੀ। ਅਖੀਰ ਸੂਝਵਾਨ ਲੋਕਾਂ ਨੇ ਇਸ ਦਾ ਹੱਲ ਕੱਢਿਆ ਕਿ ਲਾੜੇ ਦੀ ਉਮਰ ਦਾ ਕੋਈ ਚਾਚੇ ਦਾ ਮੁੰਡਾ, ਕੋਈ ਤਾਏ ਦਾ ਮੁੰਡਾ, ਕੋਈ ਮਾਸੀ ਦਾ ਮੁੰਡਾ, ਮਾਮੇ ਦਾ ਮੁੰਡਾ ਉਸ ਲਾੜੇ ਵਾਂਗੂ ਹੀ ਤਿਆਰ ਕਰ ਲਿੱਤਾ ਜਾਂਦਾ ਸੀ ਤੇ ਬਰਾਤ ਦੇ ਪਿੱਛੇ ਰੱਖਿਆ ਜਾਂਦਾ ਸੀ। ਜੇ ਬਰਾਤ ਉੱਪਰ ਹਮਲਾ ਹੋ ਜਾਵੇ ਤੇ ਲਾੜਾ ਕਤਲ ਹੋ ਜਾਵੇ, ਤਾਂ ਉਸ ਲੜਕੀ ਦਾ ਵਿਆਹ ਉਸ ਦੂਸਰੇ ਲੜਕੇ ਨਾਲ ਕੀਤਾ ਜਾਂਦਾ ਸੀ। ਸੰਸਕ੍ਰਿਤ ਵਿੱਚ ਵਰ ਦਾ ਭਾਵ ਹੈ ਲਾੜਾ। ਸੰਸਕ੍ਰਿਤ ਵਿੱਚ ਵਰ ਦਾ ਭਾਵ ਹੈ ਲਾੜਾ, ਬਾਲਾ ਦਾ ਮਤਲਬ ਲੜਕੀ ਤੇ sarbala ਦਾ ਭਾਵ ਬਾਲਾ ਦੇ ਸਿਰ ਦਾ ਢੱਕਣ, ਭਾਵ ਇੱਜ਼ਤ ਢੱਕਣ ਵਾਸਤੇ ਕੋਈ ਦੂਸਰਾ। ਹੁਣ ਅਸਲੀ ਮਤਲਬ ਵਜੋਂ sarbala ਲਾੜੇ ਦੀ ਉਮਰ ਦਾ ਹੀ ਬਣਾਇਆ ਜਾਂਦਾ ਸੀ, ਪਰ ਹੁਣ ਤਾਂ 5 ਕੁ ਸਾਲ ਦੇ ਜਵਾਕ ਦੇ ਗਲ ਵਿੱਚ ਹਾਰ ਪਾ ਕੇ sarbala ਬਣਾ ਦਿੰਦੇ ਆ।
ਸੰਗਤ ਜੀ, ਇਹ ਕੋਈ dharmik ਸਮਾਜਿਕ ਰਸਮ ਨਹੀਂ, ਬਲਕਿ ਸਮੇਂ ਦੀ ਲੋੜ ਸੀ। ਇਸ ਨੂੰ ਸਮੇਂ-ਸਮੇਂ ਅਨੁਸਾਰ ਕਿਸੇ ਨੇ ਮਨੋਰੰਜਨ ਬਣਾ ਲਿਆ ਤੇ ਨਿਆਣਿਆਂ ਦੇ ਗਲਾਂ ਵਿੱਚ ਹਾਰ ਪਵਾ ਕੇ ਸਰਬਾਲੇ ਬਣਾ ਦਿੱਤਾ। ਕਿਸੇ ਨੇ ਇਸ ਨੂੰ ਰੀਤ ਸਮਝ ਲਿਆ। ਕਈ ਵਾਰ ਵਿਆਹੀ ਕੁੜੀ ਸਰਬਾਲੇ ਦੀ ਮਾਂ ਦੀ ਉਮਰ ਦੀ ਹੁੰਦੀ ਹੈ, ਪਰ ਜਾਣਕਾਰੀ ਨਾ ਹੋਣ ਕਰਕੇ ਮੁੰਡੇ ਦਾ ਭਤੀਜਾ ਜਾਂ ਭਾਣਜਾ sarbala ਬਣਾ ਦਿੱਤੇ ਜਾਂਦੇ ਨੇ, ਛੋਟੇ-ਛੋਟੇ ਬੱਚੇ ਕਹਿ ਕੇ। ਸੋ ਸੰਗਤ ਜੀ, ਇਹ ਸੀ ਚਲਦੀ ਆ ਰਹੀ ਰੀਤ ਸਰਬਾਲੇ ਨੂੰ ਲੈ ਕੇ ਜਾਣਕਾਰੀ। ਤੁਹਾਡੇ ਕੋਲ ਵੀ ਇਸ ਦੇ ਬਾਬਤ ਕੋਈ ਜਾਣਕਾਰੀ ਹੋਵੇ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।